ਜਦੋਂ ਨਾ ਤੁਸੀਂ ਪਹਿਲੀ ਵਾਰ ਆਲੂ ਲਾਏ, ਲਾਉਣ ਸਾਰ ਬਹੂ ਲੜੂਗੀ ਵੀ ਆਹ ਯੱਬ ਖੜਾ ਕਰਤਾ, ਤੇ ਜਦੋਂ ਆਲੂ ਨਿਕਲ ਆਏ ਬਹੂ ਫੇਰ ਲੜੂ ਵੀ ਧੱਕੇ ਖਾਂਦਾ ਵੀ ਫਿਰਦਾ ਹੀ ਆ, ਹੋਰ ਲਾ ਲੈਂਦਾ ਦੋ ਕਿੱਲੇ। ਬਈ ਇੱਕ ਗੱਲ ਤਾਂ ਮੈਨੂੰ ਪਹਿਲਾਂ ਪਤਾ ਸੀ ਵੀ ਆਲੂ ਲਾਉਣਾ ਵਿਉਂਤੀ ਬੰਦੇ ਦਾ ਕੰਮ ਹੈ, ਪਰ ਵਿਉਂਤੀ ਬੰਦੇ ਮੇਲਾ ਲਾਉਣਗੇ ਤੇ ਏਡਾ ਮੇਲਾ ਲੱਗੂ ਇਹ ਨਹੀਂ ਸੀ ਪਤਾ। ਮੈਨੂੰ ਸੁਖਚੈਨ ਸਿੰਘ ਹੋਣਾ ਤੋਂ ਪਤਾ ਲੱਗਿਆ, ਕਹਿੰਦੇ ਵੀ ਗਰੁੱਪ WhatsApp ਦਾ ਬਣਾਇਆ ਸੀ, ਉਹਦੇ ਤੋਂ ਇਹ ਮੇਲਾ ਬਣ ਗਿਆ। ਮੈਂ ਨਾ ਨਵੇਂ ਬੰਦਿਆਂ ਨੂੰ ਜ਼ਰੂਰ ਗੱਲਾਂ ਦੱਸੂ ਦੋ ਚਾਰ, ਪੁਰਾਣੇ ਤਾਂ ਸਾਰੇ ਮੇਰੇ ਨਾਲੋਂ ਜ਼ਿਆਦਾ ਜਾਣਦੇ ਆ। ਜਿਹੜੇ ਨਾ ਪਹਿਲੇ ਵਾਰ ਆਲੂ ਲਾਉਣ ਵਾਸਤੇ ਆਏ ਆ, ਉਹ ਮੇਰੀਆਂ ਗੱਲਾਂ ਜ਼ਰੂਰ ਧਿਆਨ ਨਾਲ ਸੁਣਿਓ। ਜਦੋਂ ਨਾ ਤੁਸੀਂ ਪਹਿਲੀ ਵਾਰ ਆਲੂ ਲਾਏ, ਲਾਉਣ ਸਾਰ ਬਹੂ ਲੜੂਗੀ ਵੀ ਆਹ ਯੱਬ ਖੜਾ ਕਰਤਾ, ਤੇ ਜਦੋਂ ਆਲੂ ਨਿਕਲ ਆਏ ਬਹੂ ਫੇਰ ਲੜੂ ਵੀ ਧੱਕੇ ਖਾਂਦਾ ਵੀ ਫਿਰਦਾ ਹੀ ਆ, ਹੋਰ ਲਾ ਲੈਂਦਾ ਦੋ ਕਿੱਲੇ। ਇਹ ਪਹਿਲੇ ਸਾਲ ਪੰਗਾ ਪੈਣਾ। ਜੇ ਤਾਂ ਪੈਲੀ ਠੇਕੇ ਤੇ ਲੈ ਲਈ ਤਾਂ ਮਨ ਜਾ ਬੁੜਕੀ ਜਾਂਦਾ ਕਾਹਤੋਂ ਲੈ ਲਈ, ਜੇ ਨਾ ਲਈ ਤਾਂ ਬੁੜਕੀ ਜਾਂਦਾ ਲੈ ਲੈਂਦੇ, ਜੇ ਲਾ ਲਏ ਤਾਂ ਬੁੜਕੀ ਜਾਂਦਾ ਕਿਉਂ ਲਾ ਲਏ, ਜੇ ਨਹੀਂ ਲਾਏ ਤਾਂ ਯਾਰ ਗਵਾਂਢੀਆਂ ਨੇ ਲਾ ਲਏ, ਜੇ ਦਵਾਈ ਛਿੜਕਤੀ ਤਾਂ ਐਂ ਲੱਗੀ ਜਾਂਦਾ ਦਵਾਈ ਵਾਲੇ ਨੇ ਨਜਾਇਜ਼ ਛਿੜਕਾਤੀ, ਜੇ ਨਹੀਂ ਛਿੜਕੀ ਤਾਂ ਐਂ ਲੱਗਦਾ ਮਾਰੀ ਨਾ ਜਾਣ, ਜੇ ਪਾਣੀ ਲਾਤਾ ਤਾਂ ਐਂ ਲੱਗੀ ਜਾਂਦਾ ਯਾਰ ਸੇਕਲ ਨਾ ਚੜ ਜੇ, ਜੇ ਨਾ ਲਾਇਆ ਤਾਂ ਐਂ ਲੱਗਦਾ ਯਾਰ ਕੋਰਾ ਨਾ ਪੈ ਜੇ, ਜੇ ਪੱਟ ਲਏ ਤਾਂ ਐਂ ਲੱਗੀ ਜਾਊ ਕੱਚੇ ਪੱਟ ਲਏ, ਜੇ ਨਾ ਪੱਟੇ ਤਾਂ ਐਂ ਲੱਗਦਾ ਯਾਰ ਲੋਕਾਂ ਦੇ ਵਿਕ ਹੀ ਨਾ ਜਾਣ, ਜੇ ਵਿਕ ਗਏ ਤਾਂ ਐਂ ਲੱਗੂ ਯਾਰ ਮਹਿੰਗੇ ਨਾ ਹੋ ਜਾਣ, ਜੇ ਰੱਖ ਲਏ ਤਾਂ ਐਂ ਲੱਗੂ ਵੀ ਸਸਤੇ ਨਾ ਹੋ ਜਾਣ। ਇਹ ਲੱਗੂ ਹੀ ਲੱਗੂ, ਇਹ ਪਹਿਲੀ ਵਾਰ ਲੱਗੂ। ਜਦੋਂ ਤੁਸੀਂ ਪੰਜ ਸੱਤ ਸਾਲ ਲਾ ਲਏ, ਇਹ ਗਰਮੀ, ਸਰਦੀ, ਘਾਟਾ, ਵਾਧਾ, ਗੁੱਸਾ, ਗਿੱਲਾ, ਇਹ ਸਾਰੀਆਂ ਚੀਜ਼ਾਂ ਤੋਂ ਉੱਤੇ ਹੋ ਜਾਣਾ। ਆਹ ਜਿਹੜੇ ਦਸ ਪੰਦਰਾਂ ਸਾਲ ਵਾਲੇ ਆ ਨਾ ਆਹ ਬੰਦੇ, ਇਹਨਾਂ ਦੇ ਬਸ ਝੋਲੇ ਨਹੀਂ ਪਾਏ, ਇਹ ਮੋਕਸ਼ ਨੂੰ ਪ੍ਰਾਪਤ ਹੋਏ ਵੇ ਆ।
ਆਲੂ ਵਾਲਾ ਬੰਦਾ ਤਾਂ ਕੋਈ ਲੇਖਾ ਨਹੀਂ ਹੁੰਦਾ, ਮੋਕਸ਼ ਨੂੰ ਪ੍ਰਾਪਤ ਹੋਇਆ ਵਾ ਹੁੰਦਾ। ਇਹ ਤੁਹਾਨੂੰ ਮੈਂ ਦੱਸ ਦਿੰਦਾ ਗੱਲ, ਆਲੂ ਘੱਟ ਬਚਾਉਣਾ ਤੇ ਘਾਟਾ ਖਾਣਾ ਫਰਕ ਹੁੰਦਾ। ਅਸੀਂ ਘੱਟ ਬਚਤ ਨੂੰ ਹੀ ਕਹਿ ਦਿੰਦੇ ਹਾਂ ਘਾਟਾ ਪੈ ਗਿਆ। ਇੱਕ ਮੇਰਾ ਮਿੱਤਰ ਪਿਛਲੇ ਸਾਲ ਉਹ ਮੈਨੂੰ ਕਹਿੰਦਾ ਮੈਨੂੰ ਲੱਖ ਰੁਪਈਆ ਕਿੱਲੇ ਦਾ ਘਾਟਾ ਪੈ ਗਿਆ। ਮੈਂ ਕਿਹਾ ਕਿਵੇਂ ਪੈ ਗਿਆ? ਕਹਿੰਦਾ ਯਾਰ ਮੇਰੇ ਵੀਹ ਵੀਹ ਹਜ਼ਾਰ ਬਚਤ ਦੇ ਨਿਕਲੇ, ਲੋਕਾਂ ਦੇ ਸਵਾ ਸਵਾ ਲੱਖ ਦੇ ਨਿਕਲੇ ਆ। ਮੈਂ ਕਿਹਾ ਯਾਰ ਤੈਨੂੰ ਘੱਟ ਬਚੇ ਆ, ਤੈਨੂੰ ਘਾਟਾ ਨਹੀਂ ਪਿਆ। ਸਾਨੂੰ ਘੱਟ ਬਚਤ ਤੇ ਘਾਟੇ 'ਚ ਨਹੀਂ ਫਰਕ ਪਤਾ, ਇਹ ਸਾਡੇ 'ਚ ਨੁਕਸ ਆ। ਆਲੂ ਵਾਲਾ ਬੰਦਾ ਆਲੂ ਲਾਉਣੇ ਛੱਡਦਾ ਘੱਟ ਬਚੇ ਤੋਂ, ਘਾਟਾ ਪਏ ਤੋਂ ਨਹੀਂ ਛੱਡਦਾ। ਘਾਟਾ ਪੈਂਦਾ ਹੀ ਨਹੀਂ ਆਲੂ ਵਾਲੇ ਬੰਦੇ ਨੂੰ, ਘਾਟਾ ਪੈਂਦਾ ਹੀ ਨਹੀਂ। ਆਲੂ ਵਾਲਾ ਬੰਦਾ ਆਮ ਬੰਦਿਆਂ ਨਾਲੋਂ ਛੇਤੀ ਸੌਖਾ ਹੋ ਜਾਂਦਾ, ਕਿਉਂਕਿ ਅਨਪ੍ਰੈਡਿਕਟੇਬਲ ਫਸਲ ਹੈ, ਕੋਈ ਬਜਟ ਨਹੀਂ ਬਣਦਾ ਵੀ ਆਪਣੇ ਇੰਨੇ ਦੇ ਆਲੂ ਬਣ ਜਾਣਗੇ, ਇੰਨੇ ਦੇ ਆਲੂ ਹੋ ਜਾਣੇ ਆ, ਕੋਠੀ ਵੱਢ ਲਗੇ, ਕੁਛ ਨਹੀਂ ਵੱਢਦਾ। ਆਇਆਂ ਤੋਂ ਹੀ ਪਤਾ ਲੱਗਦਾ ਇੰਨੇ ਆ ਗਏ, ਬੰਦਾ ਉੱਤੋਂ ਦੀ ਹੋ ਜਾਂਦਾ। ਦੋ ਸਾਲ ਛੱਲ ਮਾਰ ਕੇ ਉੱਤੋਂ ਦੀ ਹੋ ਜਾਂਦਾ। ਆਲੂ ਵਾਲੇ ਦੀ ਪਹਿਲੇ ਦੋ ਕੁ ਸਾਲਾਂ 'ਚ ਜਿਹੜੀ ਇੱਜ਼ਤ ਆ ਰਿਸ਼ਤੇਦਾਰੀ 'ਚ, ਉਹ ਰੇਟ ਦੇ ਹਿਸਾਬ ਜੇ ਨਾਲ ਹੀ ਹੁੰਦੀ ਆ। ਜੇ ਤਾਂ ਪੁੱਤ ਦਾ ਆਲੂ ਮੰਦੇ ਆ ਤੇ ਸਾਲੇ ਦਾ ਮੇਰੇ ਦਾ ਵਿਆਹ ਤੇ ਮੈਥੋਂ ਰਾਏ ਹੀ ਨਾ ਲਈ। ਮੈਂ ਕਿਹਾ ਮੈਥੋਂ ਤੁਸੀਂ ਪੁੱਛਿਆ ਹੀ ਨਹੀਂ। ਕਹਿੰਦੇ ਕਿ ਤੈਨੂੰ ਕੀ ਪੁੱਛਣਾ, ਤੇਰੇ ਆਲੂ ਲਾਏ ਆ। ਤੇ ਅਗਲੇ ਸਾਲ ਰੇਟ ਚੰਗਾ, ਮੇਰੇ ਸਾਲੇ ਦੇ ਸਾਲੇ ਦਾ ਵਿਆਹ ਮੈਥੋਂ ਰਾਏ ਲੈਣ ਆ ਗਏ। ਇਹ ਆਏ ਆ, ਇਹ ਦੋ ਕੁ ਸਾਲ ਹੁੰਦਾ, ਦੋ ਕੁ ਸਾਲ ਤੋਂ ਬਾਅਦ ਸਾਰਾ ਕੁਝ ਨਾਰਮਲ ਹੋ ਜਾਂਦਾ। ਅਸਲ ਦੇ ਵਿੱਚ ਕਣਕ ਤੇ ਝੋਨੇ 'ਚੋਂ ਸਾਡਾ ਨੁਕਸਾਨ ਹੁੰਦਾ, ਪ੍ਰੈਡਿਕਸ਼ਨ ਪ੍ਰੈਡਿਕਟ ਕਰ ਲੈਂਦੇ ਅਸੀਂ ਇੰਨੇ ਦੀ ਫਸਲ ਆ ਜਾਊਗੀ, ਤੇ ਸਾਡੇ ਬਜਟ ਬਣ ਜਾਂਦੇ ਆ। ਜਦੋਂ ਬਜਟ ਬਣ ਜਾਂਦਾ ਤੇ ਉਦੋਂ ਕੀ ਹੋ ਜਾਂਦਾ ਕਿ ਉਹ ਬਜਟ ਦੇ ਹਿਸਾਬ ਨਾਲ ਸਾਡਾ ਖਰਚਾ ਹੋ ਜਾਂਦਾ, ਆਹ ਨੁਕਸ ਪੈ ਜਾਂਦਾ। ਆਲੂ ਤੇ ਪ੍ਰੈਡਿਕਟ ਹੀ ਨਹੀਂ ਕਰਦੇ, ਸਾਨੂੰ ਪਤਾ ਹੈ ਕਿ ਪਤਾ ਨਹੀਂ ਕੀ ਦੇਣਾ ਇਹਨੇ, ਤੇ ਜਦੋਂ ਦਿੰਦਾ ਤੇ ਬਹੁਤ ਵਧੀਆ ਦਿੰਦਾ, ਉਹ ਸਾਰੀ ਸਾਡੀ ਬਚਤ ਸਾਡੇ ਕੋਲੇ ਰਹਿ ਜਾਂਦੀ ਹੈ ਦੋ ਤਿੰਨ ਸਾਲ ਵਾਸਤੇ। ਆਲੂ ਦੋ ਚਾਰ ਸਾਲ ਬੰਦਾ ਲਾ ਗਿਆ, ਇਸੇ ਕਰਕੇ ਕਹਿੰਦੇ ਵੀ ਦੋ ਤਿੰਨ ਸਾਲ ਲਾਓ, ਸਟੇਬਲ ਹੋ ਜਾਓ, ਉਸ ਤੋਂ ਬਾਅਦ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਘਾਟਾ ਪੈਂਦਾ ਹੀ ਨਹੀਂ। ਘੱਟ ਬਚਾਉਣਾ ਤੇ ਘਾਟਾ ਖਾਣਾ ਦੋ ਅੱਡ ਅੱਡ ਗੱਲਾਂ ਹੁੰਦੀਆਂ। ਇੱਕ ਤੁਹਾਨੂੰ ਹੋਰ ਕੰਮ ਦੀ ਗੱਲ ਦੱਸਾਂ ਯਾਰ, ਸਾਡੇ ਬੰਦੇ ਨਾ ਦਸ ਬੰਦੇ ਜੇ ਪਿੰਡ ਚੋਂ ਯਾਰ ਨਵਿਆਂ ਨੇ ਲਾਉਣ ਲੱਗਾ, ਦਸ ਬੰਦੇ ਇਕੱਠੇ ਹੋਏ, ਜੇ ਦਸ ਬੰਦਿਆਂ ਨੇ ਨਾ ਬੀ ਕਿਸੇ ਤੋਂ ਲਿਆ, ਯਾਰ ਰੋਹਬ ਆ, ਅਗਲਾ ਤਾਂ ਦਸ ਬੰਦੇ ਜਲੂਸ ਕੱਢਣਗੇ, ਇਕੱਠੇ ਆਏ ਸੀ, ਰੇਹ ਲਿਆ, ਦਵਾਈ ਲਈ ਆ, ਸਾਡਾ ਰੋਹਬ ਆ ਉੱਤੇ ਦਸ ਬੰਦਿਆਂ ਦਾ, ਦਸ ਬੰਦਿਆਂ ਦਾ ਗਰੁੱਪ ਆ, ਦੁਕਾਨਦਾਰ ਡਰਦਾ, ਅਗਲਾ ਤਾਂ ਦਸੇ ਹਟ ਜਾਣਗੇ, ਦਸਾਂ ਨੂੰ ਹੋਰ ਹਟਾਉਣਗੇ। ਸਾਡਾ ਕੰਮ ਆ ਅਸੀਂ ਲੀਟਰ ਲੁਕੋ ਦਿੰਨੇ ਆ। ਮੇਰਾ ਮਿੱਤਰ ਆ, ਉਹਨੇ ਦਵਾਈ ਛਿੜਕੀ, ਲੀਟਰ ਲੁਕੋ ਤੇ, ਲੁਕੋ ਤੇ ਸਾੜ ਤੇ ਤੀਜੇ ਦਿਨ ਦਵਾਈ ਰਿਐਕਸ਼ਨ ਕਰ ਗਈ। ਮੈਨੂੰ ਕਹਿੰਦਾ ਬਾਈ ਮੇਰੇ ਤਾਂ ਦਵਾਈ ਰਿਐਕਸ਼ਨ ਕਰ ਗਈ। ਮੈਂ ਕਿਹਾ ਲੀਟਰ? ਕਹਿੰਦਾ ਉਹ ਤਾਂ ਮੈਂ ਸਾੜ ਤੇ। ਮੈਂ ਕਿਹਾ ਕਿਉਂ? ਕਹੇ ਗੁਆਂਢੀ ਨਾ ਦੇਖ ਲੇ। ਮੈਂ ਕਿਹਾ ਫਿਰ ਹੋ ਗਿਆ ਕੰਮ। ਸਾਡੇ ਬੰਦੇ ਐਂ ਕਰ ਦਿੰਦੇ ਆ। ਯੂਨਿਟੀ ਜਿਹੜਾ ਨਾ, ਜਿਹੜੀ ਕਿਸਾਨੀ ਆ, ਕਿਸਾਨੀ ਦੀ ਇੱਕ ਤੁਹਾਨੂੰ ਹੋਰ ਕੰਮ ਦੀ ਗੱਲ ਦੱਸਾਂ, ਦੁਨੀਆ ਤੇ, ਪੂਰੀ ਦੁਨੀਆ ਤੇ ਇੱਕੋ ਇੱਕ ਜੌਬ ਆ, ਬੌਸ ਲੈਸ ਜੌਬ। ਦੁਨੀਆ ਤੇ ਇੱਕੋ ਇੱਕ ਜੌਬ ਆ ਜਿਹਤੇ ਕੋਈ ਬੌਸ ਨਹੀਂ। ਦੁਨੀਆ ਤੇ ਕੋਈ ਕੰਮ ਕਰ ਲਓ, ਤੁਹਾਡਾ ਬੌਸ ਹੈਗਾ। ਇਹ ਤੇ ਕੋਈ ਬੌਸਲੈਸ ਜੌਬ ਆ ਦੁਨੀਆ ਦੀ ਇੱਕੋ ਇੱਕ। ਇਹਨੂੰ ਤੁਸੀਂ ਕਰਦੇ ਆ, ਜੇ ਅੱਜ ਨਹੀਂ ਮਨ ਕੋਈ ਗੱਲ ਨਹੀਂ, ਕੱਲ੍ਹ ਨੂੰ ਕਰ ਲਾਂਗੇ, ਐਡੀ ਵੀ ਨਹੀਂ ਗੱਲ, ਕਰ ਲਿਓ ਬਸ ਇਰਾਦਾ ਹੋਵੇ, ਐਡੀ ਨਹੀਂ ਗੱਲ। ਜੇ ਇੱਕ ਦਿਨ ਪੈਲੀ ਵਾਹੁਣ ਲੋ ਨਹੀਂ ਮਨ ਠੀਕ, ਕੱਲ੍ਹ ਨੂੰ ਕਰ ਲਾਂਗੇ, ਰਾਤ ਨੂੰ ਕਰ ਲਾਂਗੇ, ਸਵੇਰੇ ਕਰ ਲਾਂਗੇ, ਦੁਪਹਿਰੇ ਕਰ ਲਾਂਗੇ, ਹੋ ਜਾਂਦਾ। ਗਾਂਹ ਪਿਛਾਂਹ ਸਾਨੂੰ ਕੋਈ ਘੂਰਨ ਵਾਲਾ ਨਹੀਂ। ਪਰ ਇਹਦੇ 'ਚ ਸਾਡਾ ਕਿਸੇ ਗਵਾਂਢੀ ਨਾਲ ਕੋਈ ਕੰਪੀਟੀਸ਼ਨ ਨਹੀਂ। ਗਵਾਂਢੀ ਦੇ ਗਾਹਕ ਆ ਗਿਆ, ਕੋਈ ਮਸਲਾ ਹੀ ਨਹੀਂ। ਗਵਾਂਢੀ ਦਾ ਝੋਨਾ ਵਿਕ ਗਿਆ, ਸਾਡਾ ਵੀ ਵਿਕਣਾ ਹੀ ਆ। ਗਵਾਂਢੀ ਦੀ ਕਣਕ ਵਿਕ ਗਈ, ਸਾਡੀ ਵਿਕਣੀ ਆ। ਗਵਾਂਢੀ ਦੇ ਆਲੂ ਵਿਕ ਗਏ, ਸਾਡੇ ਵਿਕਣੇ ਹੀ ਆ। ਠੀਕ ਹੈ ਕਿ ਨਹੀਂ? ਸਾਡਾ ਕੋਈ ਕੰਪੀਟੀਸ਼ਨ ਨਹੀਂ। ਫਿਰ ਅਸੀਂ ਫਿਰ ਅਸੀਂ ਕਿਸੇ ਬੰਦੇ ਨਾਲ ਕਿਉਂ ਜੈਲਸ, ਕਾਹਤੋਂ ਲੁਕਾਉਣਾ? ਜਾਣਕਾਰੀ ਸ਼ੇਅਰ ਕਰੋ ਯਾਰ। ਜਿਹੜੇ ਇੱਥੇ ਬੰਦੇ ਆਏ, ਇੱਥੇ ਹੁਣ ਗਿਆਰਾਂ ਬਾਰਾਂ ਵਪਾਰੀ ਫਿਰਦੇ ਆ, ਮੈਂ ਸਾਰਿਆਂ ਦੇ ਕਾਰਡ ਫੜ ਲਏ। ਕਾਰਡ ਜ਼ਰੂਰ ਫੜਿਓ, ਪਰ ਕਾਰਡ ਫੋਨ ਨੰਬਰ ਵਾਸਤੇ ਹੀ ਫੜਿਓ, ਆਪਾਂ ਹੋਰ ਕੰਮ ਵਾਸਤੇ ਵੀ ਵਰਤ ਲੈਂਦੇ ਹੁੰਦੇ ਆ। ਤੇ ਕਾਰਡ ਜ਼ਰੂਰ ਫੜਿਓ ਯਾਰ। ਢੇਰੀ ਤੇ ਤਿੰਨ ਵਪਾਰੀ ਸੱਦ ਲਾਂਗੇ। ਵਪਾਰੀ ਦੀ ਵੀ ਕਈ ਵਾਰੀ ਵਪਾਰੀ ਨਾਲ ਅੜਫਸ ਹੁੰਦੀ ਆ, ਵਪਾਰੀ ਦੀ ਵੀ ਵਪਾਰੀ ਨਾਲ ਲੱਗਦੀ ਹੁੰਦੀ ਆ, ਇਹਨਾਂ ਦੀ ਵੀ ਬਾਣੀ ਨਹੀਂ ਹੁੰਦੀ ਆਪਸ ਵਿੱਚ। ਕਈ ਵਾਰੀ ਬੰਦਾ ਦੋ ਰੁਪਈਏ ਉੱਤੋਂ ਦੀ ਵਪਾਰੀ ਵਪਾਰੀ ਦੇ ਦੇ ਦਿੰਦਾ ਹੁੰਦਾ। ਵਪਾਰੀਆਂ ਦੇ ਕਾਰਡ ਫੜ ਕੇ ਜਾਇਓ, ਇੱਕ ਦੂਜੇ ਨਾਲ ਯਾਰਾਂ ਮਿੱਤਰਾਂ ਨਾਲ ਜ਼ਰੂਰ ਆਪਦਾ ਇਨਫੋਰਮੇਸ਼ਨ ਸਾਂਝੀ ਕਰਿਓ, ਨੰਬਰ ਵਟਾਇਓ। ਮੈਂ ਤੁਹਾਨੂੰ ਦੱਸਦਾ ਗੱਲ, ਇਹ ਤਾਂ ਫੇਰ ਆਲੂ ਆ। ਮੈਂ ਸੋਸ਼ਲ ਮੀਡੀਆ ਦੇ ਨਾਲ ਨਾਲ ਇੱਕ ਚੰਗਾ ਵਪਾਰੀ ਆ, ਜਿਹਦੀਆਂ ਗੱਲਾਂ ਵਿਕਦੀਆਂ, ਵੇਚਦਾ। ਜੇ ਮੈਂ ਗੱਲਾਂ ਵੇਚ ਸਕਦਾ ਯਾਰ, ਗੱਲਾਂ ਦੇ ਵਿੱਚ ਕੁਛ ਵੀ ਨਹੀਂ ਦਿੱਤਾ ਤੇ ਯਾਰ ਫਿਰ ਉਹ ਤਾਂ ਆਪਾਂ ਫਿਰ ਖਾਣ ਨੂੰ ਦੇਣਾ, ਕਿਸੇ ਦੇ ਢਿੱਡ ਭਰਨੇ ਆ। ਤੇ ਆਲੂ ਵੇਚਣਾ ਉਦੋਂ ਸੌਖਾ ਹੈ, ਪਰ ਅਸਲ ਦੇ ਵਿੱਚ ਅਸੀਂ ਕੀ ਕਰਦੇ ਆ, ਸਾਡੀ ਨੈਟਵਰਕਿੰਗ ਹੈ ਨਹੀਂ, ਅਸੀਂ ਬੰਦੇ ਨਾਲ ਬੰਦੇ ਦੇ ਨਾਲ ਬੰਦਾ ਜੁੜਿਆ ਨਹੀਂ ਹੋਇਆ। ਮੈਂ ਸੋਸ਼ਲ ਮੀਡੀਆ ਤੇ ਵੀਡੀਓ ਪਾਉਣਾ, ਮੇਰੇ ਕੋਲੇ ਸੋਸ਼ਲ ਮੀਡੀਆ ਤੇ ਬਹੁਤ ਕੰਮ ਆ, ਐਡਵਰਟਾਈਜ਼ਮੈਂਟ ਦਾ ਬਹੁਤ ਕੰਮ ਆ ਮੇਰੇ ਕੋਲੇ, ਮੇਰੇ ਤੋਂ ਹੁੰਦਾ ਨਹੀਂ ਇੰਨਾ ਕੰਮ ਆ। ਪਰ ਜੇ ਤੁਸੀਂ ਕਹੋਗੇ ਕਿ ਮੇਰੇ ਨਾਲੋਂ ਵੱਡੇ ਯੂਟਿਊਬਰ ਵੀ ਹੈਗੇ ਆ, ਉਹਨਾਂ ਕੋਲੇ ਇੰਨਾ ਨਹੀਂ ਹੋਣਾ, ਕਿਉਂਕਿ ਮੇਰੇ ਕੋਲੇ ਇੱਕ ਲੋਕਲ ਏਰੀਆ ਨੈਟਵਰਕਿੰਗ ਗੇਮ ਆ। ਜਿਹੜਾ ਮੈਂ ਕੈਮਰੇ ਦੇ ਉੱਪਰ ਤੁਹਾਨੂੰ ਦਿਸਦਾ, ਸਕਰੀਨ ਤੇ ਦਿਸਦਾ, ਉਹ ਨਹੀਂ, ਕੈਮਰੇ ਦੇ ਮਗਰਲੇ ਪਾਸੇ ਵੀ ਆ ਮੈਂ। ਜਿਵੇਂ ਆਹ ਸਕਰੀਨ ਦੇ ਉੱਪਰ ਸਕਰੀਨ ਚੱਲਦੀ ਦਿਸਦੀ ਆ, ਇਹ ਸਕਰੀਨ ਚੱਲਦੀ ਨਹੀਂ, ਇਹਦੇ ਮਗਰਲੇ ਪਾਸਿਓਂ ਚੱਲ ਰਹੀ ਆ ਇਹ। ਅਸਲ ਦੇ ਵਿੱਚ ਜਦੋਂ ਕੋਈ ਚੀਜ਼ ਚੱਲਦੀ ਹੁੰਦੀ ਆ ਨਾ, ਜਿਹੜਾ ਚੱਲਦਾ ਹੁੰਦਾ ਉਹਦੇ ਮਗਰਲੇ ਪਾਸੇ ਕੋਈ ਚੱਲਦਾ ਹੁੰਦਾ। ਲੋਕਲ ਏਰੀਆ ਨੈਟਵਰਕ, ਬੰਦੇ ਨਾਲ ਡਾਇਰੈਕਟ ਬੰਦੇ ਨਾਲ ਬੰਦੇ ਦਾ ਜੁੜਨਾ।
ਉਹ ਆ ਨੈਟਵਰਕ, ਉਹਦੇ ਨਾਲ ਤੁਹਾਡਾ ਰੋਹਬ ਬਣਦਾ, ਉਹਦੇ ਨਾਲ ਤੁਹਾਡਾ ਰੁਤਬਾ ਬਣਦਾ, ਉਹਦੇ ਨਾਲ ਗਰੁੱਪ ਬਣਦੇ ਆ। ਆ ਲੋਕਲ ਏਰੀਆ ਨੈਟਵਰਕਿੰਗ ਦੀ ਗੇਮ ਆ, ਜਿਹੜਾ ਖੱਟੜਾ ਗਰੁੱਪ ਐਡਾ ਵੱਡਾ ਗਰੁੱਪ ਬਣ ਗਿਆ। WhatsApp ਦਾ ਗਰੁੱਪ ਸੀ, WhatsApp ਦੇ ਗਰੁੱਪ ਤੋਂ ਕਿੱਡੀ ਵੱਡੀ ਜਾਣਕਾਰੀ, ਇਨਫੋਰਮੇਸ਼ਨ ਆ ਜਿਹੜੀ ਉਹ ਸਾਂਝੀ ਹੋ ਰਹੀ ਹੈ। ਮੈਂ ਧੰਨਵਾਦ ਕਰਦਾ ਖੱਟੜਾ ਗਰੁੱਪ ਵਾਲਿਆਂ ਦਾ, ਸਾਰਿਆਂ ਦਾ, ਸਾਰੇ ਹੀ ਪ੍ਰਧਾਨ ਹੈ। ਮੈਂ ਮੇਰੇ ਕੋਲੇ ਘਰੇ ਗਏ ਤੇ ਭਰਿੰਡਾਂ ਵਾਂਗੂ ਮੈਂ ਪੁੱਛ ਲਿਆ, ਭਾਈ ਤੁਹਾਡੇ ਚੋਂ ਪ੍ਰਧਾਨ ਕਿਹੜਾ ਹੈ? ਕਹਿੰਦਾ ਜਿਹੜਾ ਮਰਜ਼ੀ ਛੇੜ ਲਾ, ਸਾਰੇ ਪ੍ਰਧਾਨ ਹੀ ਆ। ਇਹ ਸਾਰੇ ਇੱਕ ਦੂਜੇ ਨਾਲੋਂ ਵੱਧ ਕੇ ਇੱਕ ਦੂਜੇ ਦੇ ਨਾਲ ਕਾਪਰੇਟ ਕਰਕੇ ਕੰਮ ਕਰਦੇ ਆ, ਤਾਂ ਜੋ ਐਡਾ ਸਫਲ ਮੇਲਾ ਲੱਗਿਆ। ਬਹੁਤ ਵਧਾਈ ਦਿੰਦਾ, ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ। ਬਿਉਂਤੀ ਬੰਦਿਓ, ਤੁਸੀਂ ਮੈਨੂੰ ਇੰਨੇ ਪਿਆਰ ਨਾਲ ਸੁਣਿਆ, ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਬਹੁਤ ਬਹੁਤ ਧੰਨਵਾਦ।